ਦੋਸਤੋ, ਪੰਜਾਬ ਸਰਕਾਰ ਦੁਆਰਾ ਵਪਾਰੀਆਂ ਤੇ ਉਦਯੋਗਪਤੀਆਂ ਨੂੰ ਵੱਡੀ ਰਾਹਤ ਦਿੰਦਿਆਂ OTS 3 scheme ਦਾ ਐਲਾਨ ਕੀਤਾ ਸੀ, ਜਿਸ ਦੀ ਕਿ ਆਖਰੀ ਮਿਤੀ 16 ਅਗਸਤ 2024 ਹੈ। ਜਿਨ੍ਹਾਂ ਵਪਾਰੀਆਂ ਦੀਆਂ ਅਸੈਸਮੈਂਟਸ ਵੈਟ ਜਾਂ CST ਦੀਆਂ 31 ਮਾਰਚ 2024 ਤੱਕ ਹੋਈਆਂ ਹੋਈਆਂ ਨੇ, ਉਹਨਾਂ ਦੀ ਜੇਕਰ ਟੈਕਸ, ਜੁਰਮਾਨਾ ਤੇ ਵਿਆਜ ਦੀ ਕੁੱਲ ਡਿਮਾਂਡ 1 ਲੱਖ ਤੋਂ ਘੱਟ ਹੈ ਤਾਂ ਉਹ ਪੂਰੇ ਦਾ ਪੂਰਾ ਮਾਫ ਹੋ ਜਾਂਦਾ ਹੈ। ਤੇ ਜੇਕਰ ਉਹ 1 ਲੱਖ ਤੋਂ 1 ਕਰੋੜ ਦੇ ਵਿਚਕਾਰ ਹੈ ਕੁੱਲ ਰਕਮ, ਜਿਸ ਦੇ ਵਿੱਚ ਕਰ ਜਮ੍ਹਾਂ ਜੁਰਮਾਨਾ ਜਮ੍ਹਾਂ ਵਿਆਜ ਸ਼ਾਮਲ ਹੈ, ਤੇ ਜੇਕਰ ਉਹ 1 ਲੱਖ ਤੋਂ 1 ਕਰੋੜ ਤੱਕ ਹੈ ਤਾਂ ਉਸ ਦੇ ਵਿੱਚੋਂ ਤੁਹਾਨੂੰ ਸਿਰਫ ਅੱਧਾ ਕਰ, ਭਾਵ ਅੱਧਾ ਟੈਕਸ ਹੀ ਜਮ੍ਹਾਂ ਕਰਵਾਉਣਾ ਪਵੇਗਾ ਤੇ ਸਾਰਾ ਵਿਆਜ ਤੇ ਜੁਰਮਾਨਾ ਮਾਫ ਕਰ ਦਿੱਤਾ ਜਾਵੇਗਾ, ਬਸ਼ਰਤੇ ਕਿ ਤੁਸੀਂ ਇਸ ਸੰਬੰਧੀ ਅਰਜ਼ੀ ਦਫ਼ਤਰ ਵਿੱਚ ਜਾ ਕੇ ਜਮ੍ਹਾਂ ਕਰਵਾ ਦੇਵੋ। ਯਾਦ ਰੱਖੋ, ਆਖਰੀ ਮਿਤੀ 16 ਅਗਸਤ 2024 ਹੈ। ਛੇਤੀ ਕਰੋ, ਬਸ਼ਰਤ ਸਮਾਂ ਲੰਘ ਨਾ ਜਾਵੇ।